ਕਾਨੂੰਨੀ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਸ ਤਰ੍ਹਾਂ ਕੋਈ ਚੇਅਰਮੈਨ ਨਹੀਂ ਲਾਏ ਜਾਂਦੇ, ਜੋ ਕਾਨੂੰਨ ਦੀ ਗੱਲ ਹੈ। ਤੇ ਪਰ ਇਹ ਸਾਡੀ ਹਾਲੀ ਲਾਅ ਐਂਡ ਰੈਗੂਲੇਸ਼ਨ ਨਹੀਂ ਬਣੇ, ਤੇ ਇਸ ਕਰਕੇ ਆਪਣੇ ਕੰਮ ਨੂੰ ਵੰਡਣ ਵਾਸਤੇ, ਸਾਰੇ ਮੈਂਬਰਾਂ ਦਾ ਸਹਿਯੋਗ ਲੈਣ ਵਾਸਤੇ ਆਪਾਂ ਕੁਝ ਚੇਅਰਮੈਨੀਆਂ ਜਿਹੜੀਆਂ ਨੇ ਉਹ ਅਲਾਟ ਕੀਤੀਆਂ। ਤੇ ਚੇਅਰਮੈਨੀਆਂ ਅਲਾਟ ਕਰਨ ਤੋਂ ਬਾਅਦ ਮੇਰਾ ਖਿਆਲ ਹੈ ਇੱਕ ਮਹੀਨਾ ਹੋ ਚੁੱਕਾ ਹੈ ਕਿ ਫਿਰ ਦਾਦੂਵਾਲ ਸਾਹਿਬ ਕੁਝ ਦਿਨ ਪਹਿਲੋਂ ਆਪਣੇ ਕੁਝ ਮੈਂਬਰ, ਮੇਰੇ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ, ਕੁਝ ਕੋਆਪਟ ਮੈਂਬਰ, ਕੁਝ ਇਲੈਕਟਿਡ ਮੈਂਬਰ, ਕੋਈ ਨਾਮਜ਼ਦ ਮੈਂਬਰ, ਉਹਨਾਂ ਨੂੰ ਲੈ ਕੇ ਦੋ ਤਿੰਨ ਦਿਨ ਪਹਿਲਾਂ ਸਾਡੇ ਜਿਹੜੇ ਜੁਡੀਸ਼ੀਅਲ ਕਮਿਸ਼ਨ ਦੇ ਚੇਅਰਮੈਨ ਨੇ ਸਰਦਾਰ ਦਰਸ਼ਨ ਸਿੰਘ ਜੀ ਦੀ, ਉਹਨਾਂ ਨੂੰ ਇੱਕ ਐਪਲੀਕੇਸ਼ਨ ਦੇ ਕੇ ਆਏ ਬਈ ਜੋ ਪ੍ਰਧਾਨ ਬਣਿਆ ਹੈ ਉਹ ਆਪਣੀ ਮਰਜ਼ੀ ਨਾਲ ਹੀ ਆਪਣੀ ਲੈਟਰ ਪੈਡ ਤੇ ਕਮੇਟੀਆਂ ਜਿਹੜੀਆਂ ਉਹ ਨਹੀਂ ਬਣਾ ਸਕਦਾ, ਉਹ ਕੇਵਲ ਆਰਡਰ ਬੁੱਕ ਤੇ ਪਾ ਸਕਦਾ ਹੈ, ਤੇ ਆਰਡਰ ਬੁੱਕ ਤੇ ਪਾ ਕੇ ਹੀ ਜਿਹੜਾ ਸਕੱਤਰ ਹੈ ਉਹਦੇ ਵੱਲੋਂ ਕਮੇਟੀਆਂ ਜਿਹੜੀਆਂ ਨੇ ਉਹ ਬਣਾਈਆਂ ਜਾਂਦੀਆਂ, ਡਿਕਲੇਅਰ ਕੀਤੀਆਂ ਜਾਂਦੀਆਂ ਨੇ। ਤੇ ਇਹ ਕੰਮ ਜਿਹੜਾ ਨਾ ਗੈਰ ਕਾਨੂੰਨੀ ਹੋ ਗਿਆ। ਜਦੋਂ ਕਿ ਜਦੋਂ ਮੈਂ ਕਮੇਟੀਆਂ ਬਣਾਉਣ ਲੱਗਾ ਸਾਂ ਤੇ ਇਹ ਹੀ ਦਾਦੂਵਾਲ ਸਾਹਿਬ ਤੇ ਸਾਰੇ ਕਹਿੰਦੇ ਹਨ ਕਿ ਪ੍ਰਧਾਨ ਸਾਹਿਬ, ਅਸੀਂ ਤੇ ਤੁਹਾਡੇ ਸਾਈਨਾਂ ਵਾਲੀ ਕਮੇਟੀ ਨੂੰ ਮੰਨਾਂਗੇ, ਹੋਰ ਕਿਸੇ ਦੀ ਨਹੀਂ ਮੰਨਾਂਗੇ, ਕਿਉਂਕਿ ਸਕੱਤਰ ਸਾਹਿਬ ਦੇ ਨਾਲ ਇਹਨਾਂ ਦੀ ਨਹੀਂ ਬਣਦੀ ਹੋਣੀ। ਇਹਨਾਂ ਉਦੋਂ ਤੋਂ ਮੇਥੋਂ ਆਪਣੀ ਲੈਟਰ ਪੈਡ ਤੇ ਆਪਣੀਆਂ ਕਮੇਟੀਆਂ ਮੇਥੋਂ ਬਣਵਾ ਲਈਆਂ, ਪਰ ਫਿਰ ਜਿਹੜੀ ਇਹਨਾਂ ਆਪ ਮੇਥੋਂ ਕਮੇਟੀਆਂ ਬਣਵਾਈਆਂ ਤੇ ਅੱਲਾ ਮੇਰੇ ਕੋਲ ਲੈਟਰ ਪੈਡ ਤੇ ਕਰਵਾਏ, ਤੇ ਫਿਰ ਇਹਨਾਂ ਕਾਨੂੰਨ ਦਾ ਹਵਾਲਾ ਦੇ ਕੇ ਦੋ ਦਿਨ ਪਹਿਲੋਂ ਇਹ ਪੇਸ਼ ਹੋ ਗਏ ਵੀ ਇਹ ਕਮੇਟੀਆਂ ਗਲਤ ਬਣ ਗਈਆਂ ਨੇ।